ਫਲੋਰੀਡਾ ਦੇ ਵਿੱਚ ਇੱਕ ਟਰਨਪਾਈਕ ਤੇ U-turn ਦੇ ਦੌਰਾਨ ਇੱਕ Accident ਹੋਇਆ Harjinder Singh ਨਾਮ ਦੇ ਡਰਾਈਵਰ ਕੋਲੋਂ, ਤੇ ਉਹ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੂਰੀ ਕੰਟਰੀ ਵਿੱਚ ਬਣਿਆ ਹੋਇਆ, ਉਹਦੇ ਬਾਬਤ ਗੱਲ ਕਰਦੇ ਹਾਂ ਕਿ ਟਰੱਕ ਡਰਾਈਵਰਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤੇ ਕੀ ਕੁਝ ਹੋ ਰਿਹਾ ਤੇ ਕੀ ਨਵੀਆਂ ਅਪਡੇਟਸ ਆ ਰਹੀਆਂ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਮੌਜੂਦ ਨੇ ਲਖਵੀਰ ਸਿੰਘ ਜੀ।
ਹਾਂਜੀ।
ਲਖਵੀਰ ਸਿੰਘ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਤੇ ਜਿਹੜਾ ਇਹ Accident ਹੋਇਆ, ਜਿਹੜਾ ਮੁੰਡਾ Harjinder Singh ਹੈ, ਤੇ ਇਸ ਟਾਈਮ ਉਹ ਫਲੋਰੀਡਾ ਸਟੇਟ ਦੇ ਕਸਟਡੀ ਦੇ ਵਿੱਚ ਹੈਗਾ, ਉੱਥੇ ਉਹਦਾ ਕੇਸ ਚੱਲ ਰਿਹਾ। ਜਿਹੜੀਆਂ ਨਵੀਆਂ ਅਪਡੇਟਸ ਆ ਰਹੀਆਂ ਹੈਗੀਆਂ ਆ ਤੇ ਕੁਝ ਜਿਹੜੀਆਂ ਪਿੱਛੇ ਗੱਲਾਂ ਹੋਈਆਂ ਵੀ ਉੱਥੇ ਦਾ ਗਵਰਨਰ ਜਿਹੜਾ ਸਪੈਸ਼ਲ ਉਹਨੂੰ ਚਾਰਟਰ ਪਲੇਨ ਤੇ ਲੈਣ ਆਇਆ ਤੇ ਇੱਕ ਬਹੁਤ ਵੱਡਾ ਪੋਲੀਟੀਕਲ ਸਟੰਟ ਦਿਖਾਇਆ ਗਿਆ, ਤੇ ਹੁਣ ਇਸ ਟਾਈਮ ਮੌਜੂਦਾ ਹਾਲਾਤ ਵਿੱਚ ਜਿਹੜੇ ਟਰੱਕਰਸ ਹੈਗੇ ਆ, ਉਹ ਇਸ ਪੂਰੇ ਘਟਨਾਕ੍ਰਮ ਬਾਰੇ ਕੀ ਸੋਚਦੇ ਆ?
ਸੋਚਦੇ ਜੀ ਇਹ ਆ, ਸਾਰੇ ਡਰੇ ਬੈਠੇ ਆ ਤੇ ਕੋਈ ਐਡਾ Accident ਤਾਂ ਹੈਪਨ ਹੁੰਦੇ ਰਹਿੰਦੇ ਆ। ਮੈਨੂੰ ਇੱਥੇ 27 ਸਾਲ ਹੋ ਗਏ ਇੱਥੇ ਅਮਰੀਕਾ ਦੇ ਵਿੱਚ ਟਰੱਕ ਚਲਾਉਂਦੇ ਨੂੰ, ਬੜੇ ਤਕੜੇ ਤਕੜੇ ਹੈਪਨ ਦੇਖੇ ਆ ਤੇ ਪਤਾ ਨਹੀਂ ਇਹਨੂੰ ਜ਼ਿਆਦਾ ਇੰਨਾ ਉਛਾਲਿਆ ਕਿਉਂ ਗਿਆ ਤੇ Punjabi ਕਮਿਊਨਿਟੀ ਲਈ ਬੜੀ ਇਹ ਮਾੜੀ ਗੱਲ ਆ।
ਜੇ ਆਪਾਂ ਇਹ ਗੱਲ ਕਰੀਏ ਕਿ ਇਸ ਟਾਈਮ ਫਲੋਰੀਡਾ ਸਟੇਟ ਜਿਹੜੀ ਆ, ਹਾਲਾਂਕਿ ਉੱਥੇ ਕੋਈ ਇਹੋ ਜਿਹਾ ਕਾਨੂੰਨ ਤਾਂ ਨਹੀਂ ਬਣਿਆ ਤੇ ਕੌਣ ਇੱਥੇ ਟਰੱਕ ਲੈ ਕੇ ਆ ਸਕਦਾ, ਕੌਣ ਨਹੀਂ ਆ ਸਕਦਾ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਸੁਣਨ ਵਿੱਚ ਆ ਰਿਹਾ, ਦੇਖਣ ਵਿੱਚ ਆ ਰਿਹਾ ਕਿ ਜਿਹੜੇ ਮੁੰਡਿਆਂ ਦੇ ਕੋਲ ਗ੍ਰੀਨ ਕਾਰਡ ਜਾਂ ਉਹ ਸਿਟੀਜ਼ਨ ਨਹੀਂ ਹੈਗੇ, ਪਰ ਉਹਨਾਂ ਕੋਲ ਟਰੱਕ ਲਾਇਸੈਂਸ ਹੈਗੇ ਆ ਤੇ ਪਹਿਲਾਂ ਜਾਂਦੇ ਸੀ ਫਲੋਰੀਡਾ ਸਟੇਟ ਨੂੰ, ਉਹ ਨਹੀਂ ਜਾ ਰਹੇ, ਉਹਦਾ ਕੀ ਕਾਰਨ ਹੈ?
ਹਾਂਜੀ, ਕਾਰਨ ਇਹੀ ਹੈ ਜੀ, ਸਾਰੇ ਡਰੇ ਆ ਵੀ ਕੋਈ ਨਾ ਕੋਈ ਲਾਇਸੈਂਸ ਨਾ ਕੈਂਸਲ ਹੋ ਜਾਣਾ ਜਾਂ ਦੂਆ ਨਾ ਬਾਕੀ ਸਟੇਟਾਂ 'ਚ ਵੀ ਸਾਨੂੰ ਪ੍ਰੋਬਲਮ ਨਾ ਆਵੇ। ਤੇ
ਤੇ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ ਕਿ ਆਪਾਂ ਇਸ ਚੀਜ਼ ਨੂੰ ਤਾਂ ਸਾਰੇ ਵਾਕਫ ਹਾਂ ਵੀ ਉਹ ਗਲਤੀ ਹੋਈ ਹੈ ਮੁੰਡੇ ਕੋਲੋਂ, ਤੇ ਅਸੀਂ ਉਸ ਫੈਮਿਲੀ ਨਾਲ ਵੀ ਹਮਦਰਦੀ ਕਰਦੇ ਹਾਂ Punjabi ਭਾਈਚਾਰੇ ਵੱਲੋਂ ਜਿਨ੍ਹਾਂ ਦੇ ਤਿੰਨ ਜੀ ਚਲੇ ਗਏ ਆ, ਠੀਕ ਹੈ, ਉਹ ਵੀ ਕੋਈ ਚੰਗੀ ਗੱਲ ਨਹੀਂ ਹੋਈ। ਪਰ ਜੇ ਆਪਾਂ ਦੇਖੀਏ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਨੂੰ 27 ਸਾਲ ਹੋ ਗਏ ਟਰੱਕ ਚਲਾਉਂਦਿਆਂ ਨੂੰ, ਇਹ ਬੜੇ Accident ਹੁੰਦੇ ਆ, ਬੜੀਆਂ ਮੌਤਾਂ ਹੁੰਦੀਆਂ, ਪਰ ਇੱਕ ਦੋ ਦਿਨ ਨਿਊਜ਼ ਆਉਂਦੀ ਆ ਤੇ ਬਸ ਉਹ ਵੀ ਇੱਕ ਲੋਕਲ ਨਿਊਜ਼ ਆਉਂਦੀ ਆ, ਪਰ ਇਹ ਇੱਕ ਨਿਊਜ਼ ਜਿਹੜੀ ਆ ਵਰਲਡ ਵਾਈਡ ਦੇ ਵਿੱਚ ਇੰਨੀ ਜ਼ਿਆਦਾ ਹਾਈਲਾਈਟ ਕਿਉਂ ਕੀਤੀ ਗਈ ਹੈ?
ਹਾਂਜੀ, ਜ਼ਿਆਦਾ ਜੀ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਉਹਦੇ ਕਰਕੇ ਜ਼ਿਆਦਾ ਮੈਨੂੰ ਲੱਗਦਾ ਹੋਇਆ ਇਹ ਸ਼ੇਅਰ ਕਰ ਕਰਕੇ ਵੀਡੀਓ। ਤੇ ਬਾਕੀ ਉੱਦਾਂ ਤਾਂ ਹੈਪਨ ਤਾਂ ਹੁੰਦੇ ਰਹਿੰਦੇ ਆ ਬੜੇ ਪਹਿਲਾਂ ਵੀ, ਔਰ ਜਿੱਦਾਂ ਹੁਣ ਪਿਛਲੇ ਸਾਲ ਇੱਕ ਆਇਆ ਸੀ ਆਪਣੇ ਬੰਦੇ ਤੋਂ ਇੱਥੇ ਕੋਲੋਰਾਡੋ ਦੇ ਵਿੱਚ ਡੈਨਵਰ ਲਾਗੇ ਚਾਰ ਬੰਦੇ ਮਾਰੇ ਗਏ ਸੀ, ਚਾਰ ਪੰਜ ਜਣੇ, ਪੂਰੀ ਫੈਮਿਲੀ, ਤੇ ਉਹਨੂੰ ਵੀ 110 ਸਾਲ ਦੀ ਸਜ਼ਾ ਹੋਈ ਸੀ। ਤੇ ਪਰ ਉਹ ਫਿਰ ਆਪਾਂ ਪਟੀਸ਼ਨ ਪਾ ਕੇ ਸਾਰੇ ਭਾਈਚਾਰੇ ਨੇ, ਹੋਰ ਕਮਿਊਨਿਟੀਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਤੇ ਉਹ ਰੱਦ ਕਰਾਈ ਸੀ। ਤਾਂ ਫਿਰ ਉਹਨੂੰ 10 ਕੁ ਸਾਲ ਦੀ ਸਜ਼ਾ ਹੋਈ ਮੁੜ ਕੇ ਮੁੰਡੇ ਨੂੰ। ਚਲੋ ਹੈਪਨ ਹੁੰਦੇ ਆ, ਥੋੜੀ ਸਜ਼ਾ ਹੋ ਜਵੇ ਜਾਂ ਦੂਆ ਆ, ਆਹ ਤਾਂ ਬਿਲਕੁਲ ਹੀ ਬਹੁਤ ਜ਼ਿਆਦਾ ਉਹਦੇ ਤੇ ਕਹਿਰ ਕਰੀ ਜਾਂਦੇ ਆ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਵੀਰ ਜੀ, ਅੱਗੇ ਆਜੋ। ਆਪਣਾ ਪੂਰਾ ਨਾਮ ਜੀ?
ਮੇਰਾ ਨਾਮ ਦਲਜੀਤ ਸਿੰਘ ਭੰਗੂ ਜੀ।
ਜੇ ਆਪਾਂ ਗੱਲ ਕਰੀਏ ਵੀ ਟਰੱਕਿੰਗ ਇੰਡਸਟਰੀ ਦੇ ਵਿੱਚ ਇਸ ਟਾਈਮ ਜਿਹੜੇ ਲੋਕ ਫਲੋਰੀਡਾ ਨੂੰ ਟਰੱਕ ਲੈ ਕੇ ਜਾਂਦੇ ਸੀ, ਚਾਹੇ ਉਹ ਓਨਰ ਆਪਰੇਟਰ ਆ, ਚਾਹੇ ਡਰਾਈਵ ਕਰਦੇ ਆ, ਉਹਨਾਂ ਦਾ ਕੋਈ ਇਹ ਜਿਹੜਾ ਹਾਈਵੇ ਦੇ ਵਿੱਚ ਆ ਕੇ ਜਿਹੜਾ ਡਰ ਹੈ, ਸਹਿਮ ਹੈ, ਉਹ ਪਾਇਆ ਜਾ ਰਿਹਾ, ਉਹਦਾ ਕੀ ਕਾਰਨ ਹੈ?
ਭਾਜੀ, ਡਰ ਤਾਂ ਨਹੀਂ ਹੋਣਾ ਚਾਹੀਦਾ। ਡਰ ਅਥਾਰਟੀ ਵੱਲੋਂ ਪਾਇਆ ਗਿਆ, ਲਾਇਸੈਂਸ ਵੀ ਅਥਾਰਟੀ ਵੱਲੋਂ ਦਿੱਤੇ ਗਏ ਤਾਂ ਡਰ ਵੀ ਅਥਾਰਟੀ ਵੱਲੋਂ ਪਾਇਆ ਜਾ ਰਿਹਾ। ਮੈਨੂੰ ਲੱਗਦਾ ਕੋਈ ਏਡੀ ਵੱਡੀ ਗੱਲ ਹੋਣੀ ਚਾਹੀਦੀ ਸੀ ਵੀ ਐਸੇ Accident ਹੈ, ਇਹਨੂੰ Accident ਨੂੰ Accident ਵਾਂਗੂ ਲਿਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਰੋਸ
ਤੇ ਜੇ ਆਪਾਂ ਗੱਲ ਕਰੀਏ, Accident ਹੁੰਦੇ ਆ ਰੋਡ ਤੇ, ਇੱਥੇ California ਵੀ ਹੁੰਦੇ ਆ, ਹੋਰ ਸਟੇਟਾਂ 'ਚ ਵੀ ਹੁੰਦੇ ਆ। ਇਹੋ ਹੀ ਇੱਕ Accident ਇਹੋ ਜਿਹਾ ਕਿਉਂ ਹੋ ਗਿਆ ਕਿ ਬਹੁਤ ਵੱਡੇ ਪੱਧਰ ਤੇ ਇੱਕ ਗਵਰਨਰ ਜਿਹੜਾ ਸਪੈਸ਼ਲ ਤੌਰ ਤੇ ਸਟਾਕਟਨ ਆਪਣਾ ਚਾਰਟਰ ਪਲੇਨ ਲੈ ਕੇ ਆਉਂਦਾ, ਫਿਰ ਉਹ ਇੱਕ ਮੀਡੀਆ ਵਿੱਚ ਕਾਨਫਰੰਸ ਕਰਦੇ ਆ, ਪ੍ਰੈਸ ਨੂੰ ਸੰਬੋਧਨ ਕਰਦੇ ਆ, ਫਿਰ ਉਹ ਚੈਲੰਜ ਕਰਦਾ ਇੱਥੋਂ ਦੇ ਗਵਰਨਰ ਨੂੰ ਕਿ ਜਿਹੜਾ ਕਿ ਇਸ ਟਾਈਮ ਪ੍ਰੈਜ਼ੀਡੈਂਟ ਦੀ ਰੇਸ ਵਿੱਚ ਆ, ਉਹ ਡੈਮੋਕ੍ਰੇਟ ਵੱਲੋਂ ਹੈ ਨਿਊਸਮ, ਗੈਵਨ ਨਿਊਸਮ ਜਿਹੜਾ ਇੱਥੇ ਦਾ ਆਪਣੇ ਦਾ California ਦਾ ਗਵਰਨਰ ਜਿਹੜਾ, ਤੇ ਜਿਹੜਾ ਫਲੋਰੀਡਾ ਦਾ ਗਵਰਨਰ ਜਿਹੜਾ ਜਿਸ ਦਿਨ ਮੈਨੂੰ ਲੱਗਦਾ Accident ਹੋਇਆ ਉਸ ਦਿਨ ਹੀ, ਇੱਕ ਜਾਂ ਇੱਕ ਦਿਨ ਪਹਿਲਾਂ ਉਹ ਗਵਰਨਰ ਬਣਿਆ ਸੀ।
ਜੀ ਜੀ ਬਣਿਆ ਸੀ, ਹਾਂਜੀ।
ਤੇ ਉਹਨੂੰ ਸ਼ਾਇਦ ਪਤਾ ਨਹੀਂ ਗੁੱਸਾ ਹੈਗਾ ਆ ਗੈਵਨ ਨਿਊਸਮ ਤੇ, ਗਵਰਨਰ ਜਿਹੜਾ ਇੱਥੇ ਦਾ, ਕਿਉਂਕਿ ਉਹ ਪ੍ਰੈਜ਼ੀਡੈਂਟ ਦੀ ਰੇਸ ਵਿੱਚ ਹੈ, ਤੇ ਕੱਢਿਆ ਉਹ ਸਾਡਾ ਜਿਹੜਾ ਮੁੰਡਾ, ਜਿਹੜਾ ਡਰਾਈਵਰ ਆ, ਉਹ ਇਹਦੇ ਵਿੱਚ ਆ ਗਿਆ।
ਬਿਲਕੁਲ ਭਾਈ, ਇਹ Accident ਜਿਹੜਾ ਨਾ, ਇਹ ਦੋ ਪੋਲੀਟੀਸ਼ੀਅਨ, ਇੱਕ California ਦੇ ਗਵਰਨਰ, ਇੱਕ ਫਲੋਰੀਡਾ ਗਵਰਨਰ, ਇਹਨਾਂ ਦੋਵਾਂ ਦੇ ਵਿੱਚ ਪਿਸ ਰਿਹਾ ਬੰਦਾ, ਕਿਉਂਕਿ ਉਹ ਹੁਣੇ ਉਹਨੇ ਉਹਦਾ ਸਾਂਭਿਆ, ਉਹਨੂੰ ਵੀ ਲੱਗਦਾ ਮੈਂ ਕੋਈ ਇਹੋ ਜਿਹਾ ਕੰਮ ਕਰਦਾ ਮੇਰੀ ਕਮਿਊਨਿਟੀ ਵਿੱਚ ਮੇਰੀ ਵਾਹ ਵਾਹ ਹੋ ਜਾਏ। ਮੈਨੂੰ ਲੱਗਦਾ ਇਹ ਤੋਂ ਬਾਅਦ ਭਾਜੀ ਹੁਣੀ ਦੱਸ ਕੇ ਹਟੇ ਆ, ਫਲੋਰੀਡਾ ਵਾਲਾ Accident ਜਿਹੜਾ ਦੱਸ ਕੇ, ਡੈਨਵਰ ਵਾਲਾ ਦੱਸ ਕੇ ਹਟੇ ਆ।
ਹਾਂ ਹਾਂ, ਕੋਲੋਰਾਡੋ।
ਉਦੋਂ ਭਾਜੀ ਸਾਡੇ ਕੋਲ ਉਹ ਟਾਈਮ ਤੇ ਪੱਕੇ ਲੋਡ ਸੀਗੇ ਉਦੋਂ ਡੈਨਵਰ ਦੇ, ਤਾਂ ਉਹ ਦੇਖੋ ਵੀ ਉਸ ਬੰਦੇ ਨੂੰ ਉਦੋਂ ਉਹ ਡਾਊਨ ਹਿੱਲ ਤੋਂ ਜਦੋਂ ਰਿੜਿਆ, ਹੁਣ ਵੀ ਸਾਡੇ Accident ਮੁੰਡੇ Punjabi ਦੇ ਚ ਕਹਿ ਰਹੇ ਵੀ ਇਹਨੇ ਸਾਈਨ ਬੋਰਡ ਨਹੀਂ ਦੇਖਿਆ।
ਹੂੰ ਹੂੰ
ਉਦੋਂ ਭਾਈ ਜਦੋਂ ਉਹ ਟਰੱਕ ਰਿੜਿਆ ਡਾਊਨ ਗ੍ਰੇਡ ਤੋਂ ਥੱਲੇ, ਦੋ ਸਾਈਨ ਇਹ ਆਏ, ਦੋ ਰੈਂਪ ਆਏ ਸੀ ਉਦੋਂ ਵੀ, ਉਹ ਰੈਂਪ ਜੇ ਕੱਢ ਦਿੰਦਾ ਉਹ Accident ਟਲਦਾ ਸੀਗਾ।
ਹੂੰ ਹੂੰ
ਚਲੋ ਉਦੋਂ ਵੀ ਉਸ ਬੰਦੇ ਦੀ ਗਲਤੀ ਸੀਗੀ। ਅਸੀਂ ਸਿਰਫ ਉਹ Accident ਨੂੰ ਐਜ਼ ਇੱਕ ਟਰੱਕਿੰਗ ਕਮਿਊਨਿਟੀ ਨੂੰ ਹੀ ਬਿਲੋਂਗ ਕਰਦੇ ਸੀ, ਇਦਾਂ ਲੈ ਕੇ ਅਸੀਂ ਪੂਰੇ ਰੋਸ ਦੇ ਵਿੱਚ ਸੀ। ਗੋਰਿਆਂ ਨੇ ਕਾਲ ਦਿੱਤੀ ਵੀ ਟਰੱਕ ਜਿਹੜੇ ਡੈਨਵਰ ਤੋਂ ਨਹੀਂ ਲੈ ਕੇ ਜਾਣੇ, ਭਾਜੀ ਅਸੀਂ ਨਹੀਂ ਲੈ ਕੇ ਗਏ, ਨਾਲ ਖੜੇ। ਪਰ ਜਦੋਂ ਸਾਡੀ ਕਮਿਊਨਿਟੀ ਦਾ ਬੰਦਾ ਇਸ ਚੀਜ਼ 'ਚ ਇਨਵੋਲਵ ਹੋਇਆ ਭਾਜੀ, ਉਹੀ ਬੰਦੇ ਸਾਡੇ ਨਾਲ ਨਾਲ ਖੜਨ ਦੇ ਟਾਈਮ 'ਚ ਉਹ ਸਾਡੇ ਖਿਲਾਫ ਖੜੇ ਆ। ਇਹ ਗੱਲ ਦਾ ਦੁੱਖ ਜ਼ਰੂਰ ਆ ਸਾਨੂੰ।
ਕਈ ਵੀਡੀਓ ਇਹੋ ਜਿਹੀਆਂ ਵੀ ਆ ਰਹੀਆਂ ਜਿਹਦੇ ਵਿੱਚ ਇੱਥੇ ਦੇ ਅਮਰੀਕਨ ਲੋਕ ਆ, ਗੋਰੇ ਲੋਕ ਆ, ਉਹ ਇਹ ਵੀਡੀਓ ਪਾ ਰਹੇ ਆ ਕਿ ਮੰਨਿਆ ਕਿ ਉਸ ਬੰਦੇ ਨੇ U-turn ਮਾਰਿਆ, ਉਹ ਇੱਕ ਮੇਜਰ ਗਲਤੀ ਹੈ।
ਜੀ।
ਪਰ ਜਦੋਂ ਆਪਾਂ ਰੋਡ ਤੇ ਕਾਰ ਚਲਾਉਂਦੇ ਆ, ਆਪਾਂ ਨੂੰ ਇੱਕ ਬਹੁਤ ਵੱਡਾ ਰੋਡ ਹੈ ਜਿੱਥੇ ਸਪੀਡ ਵੀ ਬਹੁਤ ਹਾਈ ਹੁੰਦੀ ਤੇ ਵਿਜ਼ਿਬਿਲਟੀ ਵੀ ਬਹੁਤ ਲੰਬੀ ਦੂਰ ਤੱਕ ਹੁੰਦੀ ਹੈ।
ਜੀ।
ਆਪਾਂ ਘੱਟੋ ਘੱਟ 10-20 ਮੀਲ ਤੱਕ, 25 ਮੀਲ ਤੱਕ ਦੂਰੋਂ ਦੇਖ ਲੈਂਦੇ ਆ ਜੇ ਕੋਈ ਚੀਜ਼ ਖੜੀ ਹੁੰਦੀ ਹੈ।
ਜੀ।
ਇੰਨਾ ਵੱਡਾ ਟਰੱਕ ਟ੍ਰੇਲਰ ਜਿਹੜਾ ਖੜਾ ਆ ਉੱਥੇ, ਤੁਹਾਨੂੰ ਕੀ ਲੱਗਦਾ ਕਿ ਉਸ ਡਰਾਈਵਰ ਦਾ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਪੇ ਅਟੈਂਸ਼ਨ ਰੋਡ ਤੇ ਹੈ ਨਹੀਂ ਸੀ ਕਿ ਜਿਹਨੇ ਉਹ ਟਰੱਕ ਦੇਖਿਆ ਹੀ ਨਹੀਂ ਤੇ ਗੱਡੀ ਸਿੱਧੀ ਲਿਆ ਕੇ ਵੈਨ ਜਿਹੜੀ ਵਿੱਚ ਮਾਰੀ ਹੈ?
ਬਿਲਕੁਲ ਬਾਈ, ਜ਼ਿੰਮੇਵਾਰੀ ਬਣਦੀ ਹੈ। ਜਦੋਂ ਕਾਰ ਦਾ ਲਾਇਸੈਂਸ ਲੈਂਦੇ ਆ, ਬਕਾਇਦਾ ਆਪਾਂ ਰਿਟਨ ਟੈਸਟ ਦਿੰਦੇ ਆ, ਡਰਾਈਵਿੰਗ ਟੈਸਟ ਦਿੰਦੇ ਆ। ਸੇਮ ਆਪਾਂ ਟਰੱਕ ਦਾ ਰਿਟਨ ਟੈਸਟ ਦਿੰਦੇ, ਡਰਾਈਵਿੰਗ ਟੈਸਟ ਦਿੰਦੇ, ਫੀਮੇਲ ਦਾ ਲਾਇਸੈਂਸ, ਜਦੋਂ ਲਾਇਸੈਂਸ ਲੈਣ ਲੱਗੇ ਸਾਰਾ ਕੁਝ ਸੇਮ ਆ, ਫਿਰ ਰਿਸਪੌਂਸਿਬਿਲਟੀ ਭਾਈ ਸੇਮ ਬਣਦੀ ਹੈ। ਜਦੋਂ ਬੰਦਾ ਕਿਸੇ ਵੀ ਸੀਟ ਤੇ ਬੈਠਾ ਆ, ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਵਹੀਕਲ ਚਲਾ ਰਿਹਾ ਉਹਨੂੰ ਆਪਣੇ ਪੂਛ ਹੋਸ਼ ਹਵਾਸ ਵਿੱਚ ਚਲਾਵੇ, ਚੰਗੀ ਗੱਲ ਆ ਭਾਈ।
ਰਿਸਪੌਂਸਿਬਿਲਟੀ ਦੇਖੋ ਸਾਰਿਆਂ ਦੀ ਸੇਮ ਬਣਦੀ ਹੈ, ਜਿਹਨੇ Accident ਕੀਤਾ ਜਾਂ ਜਿਹਦਾ Accident ਹੋਇਆ। ਜਿੱਥੇ ਇੱਥੇ ਫੇਅਰ ਐਂਡ ਇਕੁਅਲ ਜਿਹੜੀ ਹੈ ਉਹ ਹੀਅਰਿੰਗ ਹੋਣੀ ਚਾਹੀਦੀ ਆ। ਜੇ ਜਿੰਨਾ ਕਸੂਰ ਇਸ ਮੁੰਡੇ ਦਾ, ਉਹਦੀ ਜਿਹੜੀ ਬਣਦੀ ਸਜ਼ਾ ਉਹਨੂੰ ਮਿਲੇ, ਪਰ ਜਿੱਥੇ ਦੂਸਰਾ ਜਿਹੜਾ ਡਰਾਈਵਰ ਹੈ, ਜਿਹੜਾ ਗੱਡੀ ਚਲਾ ਰਿਹਾ ਸੀ, ਵੈਨ ਚਲਾ ਰਿਹਾ ਸੀ, ਉਹਦੀ ਵੀ ਜਿਹੜੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਉਸ ਟਾਈਮ ਉਹਨੇ ਇੰਨੀ ਦੂਰੋਂ ਟਰੱਕ ਕਿਉਂ ਨਹੀਂ ਵੇਖਿਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਕਾਨੂੰਨ ਦੇ ਪੱਖ ਤੋਂ ਦੇਖੀਆਂ ਜਾਣਗੀਆਂ ਤੇ ਜਿਹੜੇ ਵਕੀਲ ਆ ਉਹ ਦੇਖਣਗੇ। ਜੇ ਕੋਈ ਹੋਰ ਗੱਲ ਕਰਨਾ ਚਾਹੁੰਦਾ, ਆ ਸਕਦੇ ਹੋ ਤੁਸੀਂ। ਪੂਰਾ ਨਾਮ ਆਪਣਾ?
ਮੇਰਾ ਨਾਮ ਜੀ ਮਨਦੀਪ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਟੀਸ਼ਨ ਚੱਲਦੀ ਪਈ ਆ ਤੇ ਉਹਦੇ ਵੱਧ ਤੋਂ ਵੱਧ ਸਾਈਨ ਕਰਨੇ ਚਾਹੀਦੇ ਆ। ਫੰਡ ਜਿਹੜਾ ਉਹਦੇ ਉੱਪਰ ਉਹ ਨਾ ਡੋਨੇਟ ਕਰੇ ਕੋਈ ਵੀ।
ਠੀਕ ਆ, ਫੰਡ ਜਿਹੜਾ ਉਹ ਇਕੱਠਾ ਨਹੀਂ ਹੋਣਾ ਚਾਹੀਦਾ ਹਜੇ, ਕਿਉਂਕਿ ਹਜੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਫੰਡ ਇਕੱਠਾ ਕਰਨ ਵਾਲੀ।
ਹਾਂਜੀ, ਇਹ ਇੱਕ ਫੰਡ ਉਹਨਾਂ ਦੇ ਘਰੇ ਗੱਲ ਹੋਈ ਆ ਮੁੰਡਿਆਂ ਦੀ, ਹੋਰ ਵੀ ਜਿਹੜੇ ਨਾਲ ਸਾਡੇ ਫਰੈਂਡ ਆ, ਉਹ ਕਹਿੰਦੇ ਆ ਕਿ ਜੋ ਆਰਗੇਨਾਈਜੇਸ਼ਨ ਆ ਉਹਨੂੰ ਪੈਸਾ ਜਾ ਰਿਹਾ, ਜਿਹੜੇ ਉੱਪਰ ਕਰ ਰਹੇ ਨਾ, ਜਿਹੜੇ ਸਾਈਨ ਕਰ ਰਹੇ ਆ, ਪਟੀਸ਼ਨ ਸਾਈਨ ਕਰ ਰਹੇ ਆ, ਤੇ ਪਰ
ਉਹ ਮੇਰੇ ਖਿਆਲ ਜਦੋਂ ਆਪਾਂ ਸਾਈਨ ਕਰਦੇ ਹਾਂ, ਥੱਲੇ ਆ ਜਾਂਦਾ $2, $2.5 ਜੇ ਤੁਸੀਂ ਡੋਨੇਟ ਕਰਨਾ ਚਾਹੁੰਦੇ ਆ।
ਉਹ ਤੁਸੀਂ ਸਕਿਪ ਕਰ ਸਕਦੇ ਆ।
ਹਾਂਜੀ, ਉਹ ਤਾਂ ਸਕਿਪ ਕਰ ਸਕਦੇ ਆ।
ਆਪਣੇ ਲੋਕਾਂ ਨੂੰ ਕੋਈ ਜਿਹਨੂੰ ਪਤਾ ਨਹੀਂ, ਉਹਨੂੰ ਸਕਿਪ ਕਰਕੇ ਸਿਰਫ ਪਟੀਸ਼ਨ ਸਾਈਨ ਕਰੋ।
ਠੀਕ ਹੈ ਜੀ।
ਪਟੀਸ਼ਨ ਸਾਈਨ ਕਰਕੇ ਉਹਦਾ ਸਾਥ ਦਿਓ ਜਿੰਨਾ ਵੱਧ ਤੋਂ ਵੱਧ ਦੇ ਸਕਦੇ ਆ, ਕਿਉਂਕਿ ਉਹ ਕਿਸੇ ਨੇ ਇਹ ਵੀ ਨਹੀਂ ਸਾਬਤ ਕੀਤਾ ਗਲਤ ਆ ਜਾਂ ਇਹੋ ਸਾਬਤ ਕੀਤਾ ਸਹੀ ਆ, ਪਰ ਉਹ ਜੋ ਚੱਲ ਰਿਹਾ ਸਹੀ ਚੱਲ ਰਿਹਾ।
ਠੀਕ ਹੈ ਜੀ, ਧੰਨਵਾਦ
ਹਾਂਜੀ ਹਾਂਜੀ, ਧੰਨਵਾਦ।
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਜੀ। ਤੁਸੀਂ ਵੀ ਟਰੱਕ ਡਰਾਈਵ ਕਰਦੇ ਜੀ?
ਹਾਂਜੀ, ਮੈਂ ਵੀ ਟਰੱਕ ਡਰਾਈਵ ਕਰਦਾ ਪਿਛਲੇ 6 ਸਾਲ ਤੋਂ ਲੈ ਕੇ। ਤੇ
ਤੇ ਆਪਣੇ ਇਹ ਜਿਹੜਾ ਪੂਰਾ Accident ਹੈਪਨ ਹੋਇਆ ਆ, ਤਕਰੀਬਨ 3-4 ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੀ ਪੱਧਰ ਤੇ ਇਸ ਨੂੰ ਹਾਈਲਾਈਟ ਕੀਤਾ ਜਾ ਰਿਹਾ, ਐਦਾਂ ਦਿਖਾਇਆ ਜਾ ਰਿਹਾ ਹੈ। ਉਹ ਮੁੰਡੇ ਨੂੰ ਜਦੋਂ ਇੱਥੋਂ ਗਵਰਨਰ ਉੱਥੇ ਦਾ ਲੈਣ ਆਇਆ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿੱਦਾਂ ਕਿਸੇ ਅੱਤਵਾਦੀ ਨੂੰ, ਖੂੰਖਾਰ ਬੰਦੇ ਨੂੰ, ਜਿਹੜਾ ਕਿ ਬਹੁਤ ਵੱਡਾ ਕ੍ਰਿਮੀਨਲ ਹੈ, ਉਹਨੂੰ ਇੱਥੇ ਕੋਈ ਕਿਸੇ ਦੂਜੀ ਕੰਟਰੀ ਦਾ ਬੰਦਾ ਜਿਹੜਾ ਇੱਥੋਂ ਆਣ ਕੇ ਲੈਣ ਆਇਆ, ਉਹ ਵੀ ਚਾਰਟਰ ਪਲੇਨ ਦੇ ਵਿੱਚ। ਕਿਉਂ ਇਹੋ ਜਿਹਾ ਹਊਆ ਜਿਹੜਾ ਬਣਾਇਆ ਗਿਆ? ਕਿਉਂ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ?
ਇਹ ਦੇਖੋ ਜੀ, ਜਿਹੜਾ ਇਹ ਹਾਦਸਾ ਹੋਇਆ ਨਾ Harjinder Singh ਤੋਂ, ਉਹ ਅਨਫੋਰਚੂਨੇਟਲੀ ਉਹਦੇ ਤੋਂ ਉਹ ਕਰਨਾ ਤਾਂ ਚਾਹੁੰਦਾ ਨਹੀਂ ਸੀ, ਪਰ ਉਹ ਹੋ ਗਿਆ ਉਹਦੇ ਤੋਂ, U-turn ਤੋਂ ਗਲਤ ਵੱਜ ਗਈ।
ਹੂੰ ਹੂੰ ਹੋ ਗਿਆ। ਹਾਂਜੀ ਹਾਂਜੀ
ਪਰ ਉਹ ਅਕਾਲ ਪੁਰਖ ਦੇ ਭਾਣੇ ਨਾਲ ਜੋ ਉਹਦੇ ਤੋਂ ਹੋਣਾ ਸੀ ਉਹ ਵੀ ਹੋ ਗਿਆ, ਔਰ ਜਿਨ੍ਹਾਂ ਨੇ ਉੱਥੇ ਜਾਨ ਗਵਾਉਣੀ ਸੀ ਉਹਨਾਂ ਦੀ ਵੀ ਕੋਈ ਗਲਤੀ ਸੀ, ਉਹ ਵੀ ਉਹ ਹੈਪਨ ਹੋ ਗਿਆ।
ਪਰ ਜਿਹੜਾ ਇਹ ਹਾਈਲਾਈਟ ਹੋਇਆ ਹੈਗਾ ਜਾਂ ਉਹ ਗਵਰਨਰ ਲੈਣ ਆਇਆ ਹੈਗਾ, ਉਹਦਾ ਇਹ ਇਹਨਾਂ ਨੇ ਦੋ ਪਾਰਟੀਆਂ ਨੇ ਆਪਸ ਵਿੱਚ ਨੂੰ ਪੋਲੀਟੀਕਲ ਬੇਸ ਦੇ ਵਿੱਚ ਲੈ ਕੇ ਹਾਈਲਾਈਟ ਕਰਨਾ ਜ਼ਿਆਦਾ ਸ਼ੁਰੂ ਕਰ ਦਿੱਤਾ।
ਪਰ ਇਹ ਜਦੋਂ ਸਾਰਾ ਕੋਈ ਪੋਲੀਟੀਕਲ ਇੱਕ ਏਜੰਡਾ ਬਣਾ ਦਿੱਤਾ ਗਿਆ, ਉਹਦੇ ਨਾਲ ਨੁਕਸਾਨ ਕਿਹਦਾ ਹੋ ਰਿਹਾ?
ਉਹਦੇ ਨੁਕਸਾਨ ਜੀ ਆਪਣੀ ਸਿੱਖ ਕਮਿਊਨਿਟੀ ਨੂੰ ਇਹਦੇ 'ਚ ਹੀਨ ਭਾਵਨਾ ਆ ਰਹੀ ਆ ਕਿ ਜਿਹੜੇ ਸਿੱਖ ਲੋਕ ਆ, ਇਹ ਮਤਲਬ ਇੰਨੀ ਕੇਅਰਫੁਲੀ ਕੰਮ ਨਹੀਂ ਕਰ ਰਹੇ ਤੇ ਸਾਡੇ ਲੋਕਾਂ ਦਾ ਨੁਕਸਾਨ ਕਰ ਰਹੇ ਆ।
ਜਿਹੜੇ ਫਲੋਰੀਡਾ ਦੀ ਸੰਗਤ ਹੈਗੀ ਆ ਜਾਂ ਉੱਥੇ ਦੇ Punjabi ਆ, ਉੱਥੇ ਵੀ Truck driver ਬਹੁਤ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਅੱਗੇ ਆਣ ਕੇ ਕਿਹੋ ਜਿਹੀਆਂ ਗੱਲਾਂ ਬਾਤਾਂ ਕਰਨ ਤਾਂ ਕਿ ਉੱਥੇ ਦੀ ਗਵਰਨਮੈਂਟ ਦੇ ਉੱਪਰ ਪ੍ਰੈਸ਼ਰ ਪਾਇਆ ਜਾਵੇ ਕਿ ਸਾਡੇ ਇਸ ਕਮਿਊਨਿਟੀ ਨੂੰ ਤੁਸੀਂ ਬਦਨਾਮ ਨਾ ਕਰੋ?
ਮੈਂ ਤਾਂ ਜੀ ਦੇਖੋ, ਫਲੋਰੀਡਾ ਦੀ ਜਿਹੜੀ ਵੀ ਜਿੰਨੀ ਵੀ ਸਿੱਖ ਸੰਗਤ ਹੈਗੀ ਆ, ਜਿੰਨੇ ਸਿੱਖ ਭਰਾ ਉੱਥੇ ਰਹਿੰਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਤੋਂ ਗਲਤੀ ਹੋ ਗਈ, ਪਰ ਹੁਣ ਤੁਸੀਂ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਉਹਦੀ ਹਮਾਇਤ ਕਰਨੀ ਚਾਹੀਦੀ ਆ। ਉਹ ਬਿਲਕੁਲ ਇਨੋਸੈਂਟ ਵਾਲੀ ਗੱਲ ਹੀ ਮੈਂ ਕਹਿ ਸਕਦਾ ਕਿਉਂਕਿ ਮੈਂ ਵੀ ਟਰੱਕ ਚਲਾਉਣਾ, ਕਦੇ ਵੀ ਇਸ ਤਰ੍ਹਾਂ ਗਲਤ ਹੋ ਸਕਦਾ ਵਾ, ਪਰ ਉਹਦੇ ਸਬੰਧ ਦੇ ਵਿੱਚ ਉਹਦੇ ਨਾਲ ਸਿੰਪਥੀ ਜ਼ਾਹਰ ਕਰੋ ਔਰ ਉਹਦੇ ਫੈਮਿਲੀ ਦੇ ਨਾਲ ਆਪਾਂ ਨੂੰ ਖੜਨ ਦੀ ਜ਼ਰੂਰਤ ਹੈ। ਔਰ ਉਹਦਾ ਜੋ ਅੱਗੇ ਨੈਕਸਟ ਪ੍ਰੋਸੀਜਰ ਜੋ ਚੱਲ ਰਿਹਾ ਹੈਗਾ, ਜਿੱਦਾਂ ਡਾਕਟਰ ਸਵੈਮਾਨ ਸਿੰਘ ਜੀ ਨੇ ਵੀ ਉਹਨੇ ਕਿਹਾ ਹੈ ਕਿ ਅਸੀਂ ਉਹਦੇ 'ਚ ਨਾਲ ਉਹਦੇ ਖੜੇ ਹਾਂ, ਕੇਸ ਦੀ ਪੈਰਵਾਈ ਕਰਾਂਗੇ। ਮੈਂ welcome ਕਰਦਾ ਸਭ ਦਾ, ਪੂਰੇ ਭਾਈਚਾਰੇ ਦਾ welcome ਕਰਦਾ ਕਿ ਹੁਣ ਅੱਗੇ ਵੀ ਜਿੰਨੀਆਂ ਪੋਸਟਾਂ ਆਪਣੇ Punjabi ਭਾਈਚਾਰੇ ਨੇ ਜਿੰਨਾ ਵੱਧ ਤੋਂ ਵੱਧ ਸ਼ੇਅਰ ਕੀਤੀਆਂ ਔਰ ਇਹ ਜਿਹੜੀ ਪਟੀਸ਼ਨ ਜਿਹੜੀ ਸਾਈਨ ਕਰ ਰਹੇ ਆ, ਜਿੱਦਾਂ ਵੀਰ ਜੀ ਨੇ ਕਿਹਾ, ਉਹ ਬਿਲਕੁਲ ਰਾਈਟ ਹੈ। ਉਹਨੂੰ ਕੋਈ ਲੋਕ ਉਹਨੂੰ ਗਲਤ ਰੰਗਤ ਦੇ ਰਹੇ ਆ, ਬਿਲਕੁਲ ਕੋਈ ਚੱਕਰ ਨਹੀਂਗਾ, ਸਹੀ ਆ। ਸਾਰੇ ਉਹਨੂੰ ਪਟੀਸ਼ਨ ਨੂੰ ਸਾਈਨ ਕਰੋ ਔਰ ਉਸ ਵੀਰ ਦੀ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ ਹਮਾਇਤ ਕਰੀਏ ਆਪਾਂ। ਇਹ ਆਪਣਾ ਅਖਲਾਕੀ ਤੌਰ ਤੇ, ਇਨਸਾਨੀਅਤ ਤੌਰ ਤੇ ਆਪਣਾ ਫਰਜ਼ ਬਣਦਾ।
ਦੇਖੋ ਜੀ, ਅਸੀਂ ਤਾਂ ਆਪਣੇ ਮੀਡੀਆ ਵੱਲੋਂ ਵੀ ਇਹੋ ਹੀ ਬੇਨਤੀ ਕਰਦੇ ਹਾਂ, ਜਿੰਨੀ ਫਲੋਰੀਡਾ ਦੀ ਸੰਗਤ ਉੱਥੇ ਹੈਗੀ ਆ, ਜਿੰਨੇ ਗੁਰਦੁਆਰੇ ਹੈਗੇ ਆ ਉੱਥੇ, ਉਹ ਵੀ ਆਪਣਾ ਕੋਈ ਨਾ ਕੋਈ ਉੱਥੇ ਪ੍ਰੋਗਰਾਮ ਉਲੀਕਣ, ਜਿੱਥੇ ਅਸੀਂ ਜਿਹੜੀਆਂ ਤਿੰਨ ਜਾਨਾਂ ਗਈਆਂ ਉਹਨਾਂ ਦੇ ਵਾਸਤੇ ਵੀ ਸਹਿਮਤੀ ਆਪਣੀ ਪ੍ਰਗਟਾਉਂਦੇ ਆ ਕਿ ਇਹ ਉਹਨਾਂ ਦੇ ਵਾਸਤੇ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕਰਦੇ ਆ ਤੇ ਕਿਉਂਕਿ ਅਨਫੋਰਚੂਨੇਟ ਉਹਨਾਂ ਦੀ ਜਾਨ ਚਲੀ ਗਈ ਉੱਥੇ, ਤਿੰਨ ਜਾਨਾਂ ਗਈਆਂ ਹੈ, ਕੋਈ ਮਾੜੀ ਮੋਟੀ ਘਟਨਾ ਨਹੀਂ ਹੋਈ, ਪਰ ਉੱਥੇ ਨਾਲ ਨਾਲ ਜਿਹਦੇ ਕੋਲੋਂ ਇਹ ਭਾਣਾ ਹੋਇਆ, ਉਹਨੇ ਕੋਈ ਜਾਣ ਬੁੱਝ ਕੇ ਇੰਟੈਂਸ਼ਨਲੀ ਇਹ ਨਹੀਂ ਕੀਤਾ ਤੇ ਉਹ ਚਾਹੁੰਦਾ ਨਹੀਂ ਸੀ ਇਹ ਕਰਨਾ, ਪਰ ਹੋ ਗਿਆ। ਸੋ ਆਪਾਂ ਸਾਰੇ ਇੱਕ ਪਾਸੇ ਜਿੱਥੇ Harjinder Singh ਦੀ ਵੀ ਹਮਾਇਤ ਕਰਦੇ ਆ, ਉੱਥੇ ਜਿਹੜੀਆਂ ਤਿੰਨ ਜਾਨਾਂ ਗਈਆਂ ਆ ਉਹਨਾਂ ਵਾਸਤੇ ਵੀ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਆਪਾਂ ਅਰਦਾਸ ਕਰਦੇ ਆ, ਕਿਉਂਕਿ ਉਹਨਾਂ ਦੇ ਵੀ ਪਰਿਵਾਰ ਉੱਜੜ ਗਏ ਹਨਾ। ਸੋ ਆਪਾਂ ਸਾਰੇ
ਇੱਕ ਜਿਹੜਾ ਉੱਥੇ ਜਿਹੜੀਆਂ ਸਿੱਖ ਜਥੇਬੰਦੀਆਂ ਉੱਥੇ ਦੀਆਂ, ਉਹਨਾਂ ਦਾ ਕਹਿੰਦੇ ਹਜੇ ਤੱਕ ਸਸਕਾਰ ਨਹੀਂ ਕੀਤਾ ਗਿਆ ਜਿਹੜਾ ਡੈੱਡ ਬੋਡੀਆਂ ਸੀ ਤਿੰਨ, ਤੇ ਆਪਣੀ ਸਿੱਖ ਜਥੇਬੰਦੀਆਂ ਨੂੰ ਉੱਥੇ ਤੱਕ ਪਹੁੰਚ ਕਰਨੀ ਚਾਹੀਦੀ, ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ। ਅੱਗੇ ਵੀ ਕਿਸੇ ਵੀਰ ਨੇ ਵੀਡੀਓ ਪਾਈ ਸੀ ਕਿ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕਰੋ ਕਿ ਹਮਦਰਦੀ ਜਤਾਓ, ਕਿਉਂਕਿ ਦੁੱਖ ਤੇ ਉਹਨਾਂ ਦੀ ਤੇ ਜਾਨਾਂ ਚਲੇ ਗਈਆਂ ਜਿਹੜੇ ਉਹਨਾਂ ਨੇ ਕੋਈ ਜਾਨ, ਉਹ ਵੀ ਮਿੱਥ ਕੇ ਨਹੀਂ ਆਏ ਕਿ ਅਸੀਂ ਮਰਨਾ ਆ, ਤੇ ਉਹਨੇ ਮਿੱਥ ਕੇ ਨਹੀਂ ਮਾਰਿਆ ਕਿ ਮੈਂ ਉਹਨਾਂ ਨੂੰ ਮਾਰਨਾ ਸੀ।
ਬੜੀ ਵਧੀਆ ਗੱਲ ਆ ਵੀ ਜਦੋਂ ਉਹਨਾਂ ਦਾ ਉੱਥੇ ਫਿਊਨਰਲ ਹੋਵੇ ਜਾਂ ਉੱਥੇ ਜਦੋਂ ਕੈਂਡਲ ਵਿਜਲ ਕਰਨ ਤੇ ਵੱਧ ਤੋਂ ਵੱਧ ਜਿਹੜੇ ਆਪਣੇ ਲੋਕ ਵੀ ਉੱਥੇ ਪਹੁੰਚਣ, ਹਮਦਰਦੀ ਜਤਾਉਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਪੈਸਾ ਇਕੱਠਾ ਕਰਕੇ ਦਿਓ ਜਾਂ ਨਾ ਦਿਓ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਪੈਸੇ ਤੋਂ ਵੱਧ ਜਿਹੜੀ ਹੁੰਦੀ ਆ ਤੁਹਾਡੀ ਆਪਣੀ ਪ੍ਰੈਫਰੈਂਸ ਹੁੰਦੀ ਆ ਜਿਹੜੀ ਉੱਥੇ ਪਹੁੰਚ ਕੇ ਪਰਸਨਲੀ ਜਾ ਕੇ ਉੱਥੇ ਖਲੋ ਕੇ ਤੁਸੀਂ ਕਿਸੇ ਨੂੰ ਸੌਰੀ ਫੀਲ ਕਰਦੇ ਹੈਗੇ ਆ ਵੀ ਸਾਡੀ ਹਮਦਰਦੀ ਤੁਹਾਡੇ ਨਾਲ ਹੈ ਤੇ ਇਹ ਅਨਫੋਰਚੂਨੇਟ ਹੋਇਆ ਤੇ ਅਸੀਂ ਇਹਨਾਂ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹਾਂ, ਹਨਾ। ਹਾਂਜੀ, ਸਭ ਤੋਂ ਪਹਿਲਾਂ ਤੇ ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪੂਰਾ ਨਾਮ ਜਰੂਰ ਦੱਸਿਓ ਜੀ ਸਰੋਤੇ ਨੂੰ।
ਕੁਲਜੀਤ ਸਿੰਘ ਨਿੱਜਰ, ਸਟਾਕਟਨ ਗੁਰਦੁਆਰਾ ਸਾਹਿਬ ਤੋਂ।
ਨਿੱਜਰ ਸਾਹਿਬ, ਜਿਹੜੀ ਇੱਕ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਫਲੋਰੀਡਾ ਸਟੇਟ ਦੇ ਵਿੱਚ ਟਰਨਪਾਈਕ ਰੋਡ ਤੇ ਪਿਛਲੇ ਦਿਨੀ ਆਪਣੇ ਮੁੰਡੇ Harjinder Singh ਦੇ ਕੋਲੋਂ Accident ਹੋਇਆ, ਜਿਹਦੇ ਵਿੱਚ ਤਿੰਨ ਜਾਨਾਂ ਚਲੇ ਗਈਆਂ। ਅੱਜ ਉਹ ਮੁੱਦਾ ਜਿਹੜਾ ਆ ਇੱਕ Accident ਨਾ ਹੋ ਕੇ ਇੱਕ ਬਹੁਤ ਵੱਡਾ ਪੋਲੀਟੀਕਲ ਮੁੱਦਾ ਜਿਹੜਾ ਬਣ ਗਿਆ ਤੇ ਫਲੋਰੀਡਾ ਦੀ ਸਟੇਟ ਜਿਹੜੀ ਹੈ ਉਹ California ਸਟੇਟ ਦੇ ਸਾਰੇ ਡਰਾਈਵਰਾਂ ਨੂੰ ਹੀ ਭੰਡ ਰਹੀ ਆ, ਜਿੱਥੇ ਇੱਥੇ ਦੇ ਡਰਾਈਵਰ ਜਿਹੜੇ ਆ ਫਲੋਰੀਡਾ ਨੂੰ ਲੋਡ ਲੈ ਕੇ ਕੋਈ ਜਾਣ ਨੂੰ ਤਿਆਰ ਨਹੀਂ ਜਿਹਦੇ ਕੋਲ ਗ੍ਰੀਨ ਕਾਰਡ ਜਾਂ ਸਿਟੀਜ਼ਨ ਨਹੀਂ ਹੈਗਾ। ਇਹ ਸਾਰੇ ਪੂਰੇ ਘਟਨਾਕ੍ਰਮ ਤੇ ਨਿੱਜਰ ਸਾਹਿਬ ਤੁਹਾਡਾ ਕੀ ਵਿਊ ਹੈਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਨਫੋਰਚੂਨੇਟਲੀ ਜਿਹੜੀਆਂ ਤਿੰਨ ਜਾਨਾਂ ਗਈਆਂ ਉੱਥੇ, ਇਹਦਾ ਬੜਾ ਅਫਸੋਸ ਹੈ, ਦੁੱਖ ਹੈ, ਪਰ Accident ਹੋ ਜਾਂਦੇ ਨੇ, ਹੁੰਦੇ ਨੇ। ਇਹ ਕੋਈ ਪਹਿਲਾ Accident ਨਹੀਂ ਤੇ ਨਾ ਇਹ ਆਖਰੀ Accident ਹੈ, ਇਸ ਤੋਂ ਪਹਿਲਾਂ ਵੀ ਹੋਇਆ। ਇਹਨੂੰ ਪੋਲੀਟੀਕਲ ਰੰਗਤ ਦਿੱਤੀ ਗਈ ਹੈ ਬਹੁਤ ਜ਼ਿਆਦੀ। ਜੋ ਸਟੇਟ ਆ ਰਿਪਬਲਿਕਨ ਹੈ California, ਅਸੀਂ ਡੈਮੋਕ੍ਰੇਟ ਆ, ਉਹਨਾਂ ਨੇ ਝੂਠ ਪ੍ਰਚਾਰ ਤੇ ਕੁਝ ਸਾਡੇ ਲੋਕਾਂ ਨੇ ਉਸ ਨੂੰ ਚੰਗੀ ਤੁੱਲ ਦਿੱਤੀ ਹੈ। ਮੈਂ ਇੱਥੇ ਪਹਿਲਾਂ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜੋ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ, ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਜੇ ਸਾਨੂੰ ਕਿਸੇ ਲੀਗਲ ਪ੍ਰੋਸਪੈਕਟ ਤੋਂ ਪਤਾ ਨਹੀਂ ਤੇ ਉਹਦੀ ਐਵੇਂ ਨਹੀਂ ਰਾਏ ਦੇਣ ਦੀ ਕੋਸ਼ਿਸ਼ ਨਾ ਕਰੋ। ਬਾਕੀ ਲੀਗਲ ਪੁਆਇੰਟ ਆਫ View ਤੋਂ United Sikhs ਨੇ ਇਸ ਨੂੰ ਹੈਂਡਲ ਕੀਤਾ ਹੈ। ਉਹਨਾਂ ਨੇ ਅਟਾਰਨੀਜ਼ ਫਰਮ ਜਿਹੜੀਆਂ ਹਾਇਰ ਕੀਤੀਆਂ ਨੇ ਫਲੋਰੀਡਾ ਦੀਆਂ ਲੋਕਲ, ਤੇ ਪਰਿਵਾਰ ਨੇ ਉਹਨਾਂ ਨੂੰ ਆਥੋਰਾਈਜ਼ ਕੀਤਾ ਆ ਕਿ ਵੀ ਉਹ ਇਸ ਸਾਰੇ ਕੇਸ ਨੂੰ ਹੈਂਡਲ ਕਰਨ। ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਸਾਡਾ ਇੱਕ ਨੌਜਵਾਨ ਬੱਚਾ ਆ, ਉਹ ਸਿਰਫ ਬੱਚਾ ਹੀ ਹੈ, ਉਸ ਦੀ ਆਪਾਂ ਮਦਦ ਕਰੀਏ। ਉੱਥੇ ਨਾਲ ਦੀ ਨਾਲ ਪਰਿਵਾਰ ਨੇ ਤੇ ਯੂਨਾਈਟਿਡ ਸਿੱਖ ਵੱਲੋਂ ਕੋਈ ਵੀ ਗੋ ਫੰਡ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਫੰਡ ਜਿਹੜਾ ਆ ਉਹ ਨਹੀਂ ਅਰੇਂਜ ਕੀਤਾ। ਤੇ ਇੱਕ ਪਟੀਸ਼ਨ ਜਿਹੜੀ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਉਹ ਟੋਟਲੀ ਰੋਂਗ ਹੈ। ਤੇ ਉਹ ਕੋਈ ਹਿੰਦੂ ਲੇਡੀ ਫਰੋਮ ਆਸਟ੍ਰੇਲੀਆ ਜਿਹਨੇ ਪਟੀਸ਼ਨ ਪਾਤੀ ਤੇ ਅਸੀਂ ਉਹਨੂੰ ਸਾਰੇ ਜਿਹੜੇ ਖੜਾਈ ਜਾਂਦੇ, ਬਿਨਾਂ ਸੋਚੇ ਸਮਝੇ ਪੜ੍ਹੇ ਤੋਂ ਬਿਨਾਂ ਉੱਤੇ ਸਾਈਨ ਕਰੀ ਜਾਂਦੇ, ਉਹ ਤੁਰੰਤ ਬੰਦ ਕੀਤੀ ਜਾਵੇ। ਤੇ ਕਿਸੇ ਵੀ
ਸਰੋਤਿਓ, ਮੈਂ ਤੁਹਾਨੂੰ ਦੱਸ ਦਿਆਂ, ਇੱਕ ਨਵੀਂ ਡਿਵੈਲਪਮੈਂਟ ਹੋ ਰਹੀ ਆ ਕਿ ਹੋ ਸਕਦਾ ਇਸ ਪਟੀਸ਼ਨ ਨੂੰ ਬੈਕਗ੍ਰਾਉਂਡ ਤੋਂ ਜਾ ਕੇ ਚੈੱਕ ਕਰਵਾਇਆ ਗਿਆ ਹੋਵੇ, ਕਿਉਂਕਿ ਕਈ ਵਾਰੀ ਕੁਝ ਚੀਜ਼ਾਂ ਜਿਹੜੀਆਂ ਆ ਉਹ ਫਲੋ ਫਲੋ ਵਿੱਚ ਵੀ ਚੱਲ ਜਾਂਦੀਆਂ। ਔਰ ਇੱਕ ਦੂਸਰੀ ਜਿਹੜੀ ਡਿਵੈਲਪਮੈਂਟ ਹੋਈ ਆ, ਨਿੱਜਰ ਸਾਹਿਬ ਨੇ ਜਿਹੜੀ ਦੱਸੀ ਹੈ ਕਿ ਜਿਹੜੇ United Sikhs ਵੱਲੋਂ ਜਿਹੜਾ ਹੈਗਾ ਆ ਉਹ ਲੀਗਲ ਜਿਹੜਾ ਅਟਰਨੀ ਪੈਨਲਸ ਜਿਹੜਾ ਆ ਉਹ ਲਾ ਦਿੱਤਾ ਗਿਆ ਆ ਪਰਿਵਾਰ ਦੀ ਕੰਸੈਂਟ ਦੇ ਨਾਲ, ਸਹਿਮਤੀ ਦੇ ਨਾਲ, ਜਿਹੜਾ ਕਿ ਇਸ ਪੂਰੇ ਕੇਸ ਦੀ, ਪੂਰੇ ਫਲੋਰੀਡਾ ਦੇ ਵਿੱਚ ਚੱਲ ਰਿਹਾ ਜਿਹੜਾ ਉਹਦਾ ਕੇਸ ਹੈ, ਉਹਦੀ ਪੈਰਵਾਈ ਕਰਨਗੇ। ਤੇ ਅੱਗੇ ਹੋਰ ਕੀ ਗੱਲਬਾਤ ਹੋ ਰਹੀ ਹੈ ਜੀ?
ਦੂਸਰਾ ਕਿ ਆਪਾਂ ਵੱਧ ਤੋਂ ਵੱਧ ਅਵੋਇਡ ਕਰੀਏ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਰਿਊਮਰਸ ਉੱਡ ਰਹੇ ਨੇ, ਉਹ ਅਗੇਂਸਟ ਸਿੱਖਾਂ ਦੇ ਜਾ ਰਹੇ ਨੇ ਤੇ ਅਸੀਂ ਆਪਣੇ ਸਾਡੇ ਲੋਕ ਉਹਨੂੰ ਭੰਡੀ ਜਾ ਰਹੇ ਨੇ, ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ। Accident ਹੋਇਆ, ਯੈਸ, ਨੁਕਸਾਨ ਹੋਇਆ, ਬਹੁਤ ਮਾੜਾ ਹੋਇਆ, ਪਰ ਜਿਹੜਾ ਆਉਣ ਵਾਲੇ ਸਮੇਂ ਵਿੱਚ ਜੋ ਵੀ ਲੀਗਲ ਆਊਟਪੁੱਟ ਹੋਊਗੀ, ਉਹ ਸਾਰੀ ਕੌਮ ਨਾਲ, Punjabi ਕਮਿਊਨਿਟੀ ਦੇ ਨਾਲ ਅਸੀਂ ਸਮੇਂ-ਸਮੇਂ ਤੇ ਸਾਂਝੀ ਕਰਦੇ ਰਹਾਂਗੇ। ਤੇ ਜਿਹੜਾ ਜੋ ਖਰਚਾ ਆ ਉਸ ਦਾ ਜਿਹੜਾ ਅਸੀਂ ਗੁਰਦੁਆਰੇ ਜਿੰਨੇ ਵੀ ਥਰੂ ਆਊਟ ਨੇ ਜਾਂ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਆਪਣੇ ਸੋਰਸਾਂ ਦੇ ਥਰੂ ਪੈਸਾ ਇਕੱਠਾ ਕਰਕੇ ਯੂਨਾਈਟਿਡ ਸਿੱਖ ਨੂੰ ਲੀਗਲ ਜਿਹੜੀ ਫੀ ਆ ਉਹਦੇ ਲਈ ਭੇਜਣਗੇ। ਤੇ ਕਿਸੇ ਨੇ ਕੋਈ ਡਾਲਰ ਵੀ ਦਿੱਤਾ, ਉਹਦਾ ਵੀ ਉਹ ਹਿਸਾਬ ਕਿਤਾਬ ਮੰਗ ਸਕਦਾ ਆ, ਉਹਨਾਂ ਨੂੰ ਪ੍ਰੋਪਰ ਉਹ ਜਿਹੜਾ ਹਿਸਾਬ ਕਿਤਾਬ ਭੇਜਿਆ ਜਾਏਗਾ। ਸੋ ਇੰਨੀਆਂ ਕੁ ਬੇਨਤੀਆਂ ਭਾਈ ਆਪਾਂ।
ਤੇ ਇਸ ਤੋਂ ਪਹਿਲਾਂ ਤੁਸੀਂ ਵਾਈਂਡ ਅਪ ਕਰੋ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਕਿ ਇੱਕ ਬੜਾ ਵੱਡਾ ਖਦਸ਼ਾ ਜਿਹੜਾ ਪੈਦਾ ਹੋ ਗਿਆ ਕਿ ਜਿਹੜੇ ਆਪਣੇ ਮੁੰਡੇ ਡਰਾਈਵਰ ਜਿਹੜੇ ਸੀਗੇ ਫਲੋਰੀਡਾ ਨੂੰ ਲੋਡ ਲੈ ਕੇ ਜਾਂਦੇ ਸੀ, ਕੰਪਨੀਆਂ ਦੇ ਬਹੁਤ ਲੋਡ ਜਾਂਦੇ ਆ ਉਧਰ ਨੂੰ, ਸੋ ਓਨਲੀ ਗ੍ਰੀਨ ਕਾਰਡ ਤੇ ਜਿਹੜੇ ਸਿਟੀਜ਼ਨ ਆ ਉਹ ਤੇ ਜਾ ਰਹੇ ਆ, ਪਰ ਜਿਹੜੇ ਮੁੰਡਿਆਂ ਕੋਲ ਵਰਕ ਪਰਮਿਟ ਆ, ਚਾਹੇ ਉਹ ਪਿਛਲੇ 10 ਸਾਲ ਤੋਂ ਇੱਥੇ ਰਹਿ ਰਹੇ ਆ, ਉਹ ਅਵੋਇਡ ਕਰ ਰਹੇ ਆ। ਕਿਉਂ ਇਹ ਇੱਕ ਬਹੁਤ ਵੱਡਾ ਹਊਆ ਕਿਉਂ ਪਾ ਦਿੱਤਾ ਗਿਆ ਹੈ ਕਿ ਜਿਹੜੇ ਇਹ ਜਿਨ੍ਹਾਂ ਕੋਲ ਹਜੇ ਇੱਥੇ ਉਹਨਾਂ ਦੇ ਕੋਲ ਕੇਸ ਨਹੀਂ ਪ੍ਰੂਵ ਹੋਏ ਜਾਂ ਗ੍ਰੀਨ ਕਾਰਡ ਨਹੀਂ ਹੈਗਾ, ਉਹ ਨਹੀਂ ਉੱਥੇ ਜਾ ਸਕਦੇ?
ਦੇਖੋ, ਆਰਕਨਸਾ ਸਟੇਟ ਨੇ ਇਸ ਸਭ ਤੋਂ ਪਹਿਲਾਂ ਸ਼ੁਰੂ ਕੀਤਾ, ਫਿਰ ਜਾਰਜੀਆ ਸਟੇਟ ਤੇ ਫਲੋਰੀਡਾ। ਉਹਨਾਂ ਦੇ ਵਿੱਚ ਉੱਥੇ ਬਹੁਤੇ ਪੋਲੀਟੀਕਲ ਸਟੇ ਵਾਲੇ ਲੋਕ ਰਹਿੰਦੇ ਨਹੀਂ, ਉਹਨਾਂ ਨੂੰ ਇਸ ਸਿਸਟਮ ਦਾ ਵੀ ਨਹੀਂ ਪਤਾ ਕਿ work permit, authorised to work, ਵੀ ਉਹ ਵਰਕ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਹੈ। ਮੈਂ ਆਪਣੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਾਂਗਾ, ਅਵਾਇਡ ਕਰੋ ਉੱਥੇ ਜਾਣ ਤੋਂ। ਤੁਹਾਨੂੰ ਸਾਡੀ ਕਿਹੜੀ ਮਜਬੂਰੀ ਆ ਵੀ ਜਿਹੜੇ ਸਟੇਟ ਸਾਨੂੰ ਨਹੀਂ ਚਾਹੁੰਦੀ ਉੱਥੇ ਵੜਨ ਦੇਣਾ, ਏਲੀਅਨ ਸੱਦਦੇ ਨੇ, ਕੁਛ ਸੱਦਦੇ, ਤੁਸੀਂ ਨਾ ਜਾਓ ਉੱਥੇ ਤੇ ਆਪਣੇ ਆਪ ਨੂੰ ਤੁਸੀਂ ਉਹਨਾਂ ਸਟੇਟਾਂ ਜਾਓ ਜਿਹੜੀਆਂ ਜਿੱਥੇ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ। ਬਾਕੀ ਜੇ ਇਹ ਕਿਹਾ ਜਾਵੇ,
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਫਲੋਰੀਡਾ ਦੀ ਸਟੇਟ ਦੇ ਖਿਲਾਫ ਟਰੱਕਿੰਗ ਜਿਹੜੀ ਇੰਡਸਟਰੀ ਹੈ, ਆਪਣੇ ਖਾਸ ਕਰਕੇ Punjabi ਭਾਈਚਾਰੇ ਵੱਲੋਂ ਕੋਈ ਉਧਰ ਨੂੰ ਬਾਈਕਾਟ ਦੀ ਕੋਈ ਕਾਲ ਦਿੱਤੀ ਜਾਏਗੀ?
ਇਹ ਟਰੱਕਰ ਦੇ ਵਿੱਚ ਯੂਨਿਟੀ ਹੈ ਨਹੀਂਗੀ ਫਸਟ ਆਫ ਆਲ, ਤੇ ਅਸੀਂ ਆਪ ਟਰੱਕਿੰਗ ਕੰਪਨੀਆਂ ਚਲਾਉਂਦੇ ਆ, ਟਰੱਕਰ ਜਿਹੜੇ ਆ ਯੂਨਿਟੀ ਨਹੀਂ ਕਰਦੇ। ਫਿਰ ਇਸ ਕਰਕੇ ਇਹ ਤਾਂ ਮੈਨੂੰ ਨਹੀਂ ਲੱਗਦਾ ਕਿ ਸਵਾਲ ਵੈਲਿਡ ਆ ਕਿ ਵੀ ਉਹ ਕਰਨਗੇ, ਮੈਨੂੰ ਨਹੀਂ ਲੱਗਦਾ ਵੀ ਕਰਨਗੇ, ਪਰ ਜਿੰਨੇ ਕੁ ਨੌਜਵਾਨ ਸਾਡੇ ਜਾਂਦੇ ਨੇ ਉਹ ਅਵਾਇਡ ਕਰਨ, ਨਾ ਜਾਣ।
ਠੀਕ ਹੈ ਜੀ। ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜੀ, ਇਹ ਪੂਰੇ ਘਟਨਾਕ੍ਰਮ ਨੂੰ ਹੁਣ ਇਹ ਕਿੱਥੇ ਤੱਕ ਮੋੜ ਪਹੁੰਚਿਆ ਆ ਤੇ ਅੱਗੇ ਕੀ ਹੋਣ ਵਾਲਾ ਹੈਗਾ?
ਜਦੋਂ ਅਦਾਲਤਾਂ 'ਚ ਕੇਸ ਚੱਲਦੇ ਨੇ, ਉਦੋਂ ਬਹੁਤ ਸਾਰੇ ਜਿਹੜੀ ਆ ਟਵਿਸਟ ਆਉਂਦੀਆਂ ਨੇ, ਉਹ ਆਪਾਂ ਨੂੰ ਅਗਲੇ 2-4 ਮਹੀਨੇ ਦੇ ਜਦੋਂ ਪਹਿਲੀ ਡੇਟ ਤੋਂ ਬਾਅਦ ਇੱਕ ਉਹਨਾਂ ਦੀ ਕੱਲ੍ਹ ਸੀਗੀ ਡੇਟ, ਜਿਹਨੂੰ ਪ੍ਰਾਇਮਰੀ ਉਹਨਾਂ ਨੂੰ ਪੇਸ਼ ਕੀਤਾ, ਉੱਥੇ ਉਹਨਾਂ ਦੇ ਦੋਸ਼ ਦੱਸੇ ਜਿਹੜੇ ਉਹਨਾਂ ਨੇ ਐਕਟ ਲਾਏ ਨੇ ਉਹ, ਤੇ ਦੂਸਰਾ ਜਿਹੜਾ ਹੁਣ ਅਗਲੀ ਜਿਹੜੀ ਡੇਟ ਆ ਆਪਣੇ ਜਦੋਂ ਲੀਗਲ ਟੀਮ ਰਿਪਰੈਜ਼ੈਂਟ ਕਰੇਗੀ, ਉਸ ਤੋਂ ਬਾਅਦ ਫਿਰ ਪਤਾ ਲੱਗੇਗਾ ਕਿੱਧਰ ਨੂੰ ਇਹ ਜਾ ਰਿਹਾ। ਪਰ ਹੋਪਫੁਲੀ ਵੀ ਇਹ ਇੱਕ Accident ਦੇ ਤੌਰ ਤੇ ਹੀ ਜੱਜ ਦੇਖੇਗਾ, ਕਿਉਂਕਿ ਸਿਸਟਮ ਤਾਂ ਬਹੁਤ ਵਧੀਆ ਹੈ ਇੱਥੇ ਦਾ, ਪੋਲੀਟੀਸ਼ੀਅਨਸ ਬੈਡ ਹੋ ਸਕਦੇ ਨੇ। ਸੋ ਇਹ ਪੋਲੀਟੀਕਲ ਗੇਮ ਜ਼ਿਆਦਾ ਉਛਾਲੀ ਜਾ ਰਹੀ ਹੈ, ਨਾ ਕਿ ਕਾਜ਼ ਆਫ ਜਸਟਿਸ ਜਾਂ ਲੀਗਲ ਇਲੀਗਲ ਦਾ ਹੈ ਜਿਹੜਾ।
ਧੰਨਵਾਦ ਨਿੱਜਰ ਸਾਹਿਬ ਪੂਰੀ ਜਾਣਕਾਰੀ ਦੇਣ ਵਾਸਤੇ।
ਧੰਨਵਾਦ ਜੀ ਤੁਹਾਡਾ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।